ਸਭ ਥਾਣਾ ਮਟੌਰ ਵੱਲੋਂ ਜਿਹੜੀ ਨਾਕਾਬੰਦੀ ਕੀਤੀ ਹੈ ਕਿਉਂ ਕੀਤੀ ਹੈ ਕੀ ਹਦਾਇਤਾਂ ਨੇ ਇਹ ਮਾਨਯੋਗ ਸੀਨੀਅਰ ਕਪਤਾਨ ਜਿਲ੍ਹਾ ਐਸਐਸ ਨਗਰ ਵੱਲੋਂ ਅੱਜ ਸਪੈਸ਼ਲ ਨਾਕਾਵੰਦੀ ਕਰਾਈ ਗਈ ਹੈ ਜੀ ਸਪੈਸ਼ਲੀ ਸਾਨੂੰ ਦੋ ਵੀਕਲ ਜਿਹੜੇ ਉਹਨਾਂ ਨੂੰ ਚੈੱਕ ਕਰਨ ਲਈ ਸਾਨੂੰ ਹਦਾਇਤ ਕੀਤੀ ਗਈ ਹੈ ਖੁੱਲੜਵਾਜਾਂ ਨੂੰ ਰੋਕਣ ਲਈ ਤੇ ਜਿਹੜੇ ਬਿਨਾ ਨੰਬਰ ਪਲੇਟਾਂ ਤੋਂ ਜਾਂ ਪਟਾਕੇ ਵਾਜ ਜਿਹੜੇ ਤੁਰੇ ਫਿਰਦੇ ਨੇ ਉਹਨਾਂ ਨੂੰ ਨਕੀਲ ਕਸਣ ਲਈ ਸਾਡੀ ਇੱਥੇ ਸਪੈਸ਼ਲ ਨਾਕਾਵੰਦੀ ਚੱਲ ਰਹੀ ਹੈ ਕਿਸ ਤਰ੍ਹਾਂ ਦੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਕੀ ਕਸ਼ਸ਼ ਹੈ ਮੈਂ ਤਾਂ ਦੋ ਜਿਹੜੇ ਟੂ ਵੀਲਰ ਨੇ ਉਹਨਾਂ ਨੂੰ ਚੈੱਕ ਰਿਆ ਜਾ ਰਿਹਾ ਜੀ ਖੁੱ ਹਰ ਪੱਜੜਾ ਤੁਸੀਂ ਕੱਲ ਇੱਕ ਮਤਲਬ ਨਸ਼ਾ ਤਸਕਰ ਵੀ ਪੜਿਆ ਬਾ ਉਹ ਦੱਸੋਗੇ ਇਹਦੇ ਬਾਰੇ ਵੀ ਕਿਹੜਾ ਉਹ ਨਸ਼ਾ ਤਸਕਰ ਸੀ ਕਿੰਨੇ ਗ੍ਰਾਮ ਹੀਰੋਇਨ ਪੜੀ ਹੋਤੀ ਸੀ ਅਸੀਂ ਕੱਲ ਸਾਡੇ ਏਐਸਏ ਕੇਸਰ ਸਿੰਘ ਨੇ ਜੀ ਦੌਰਾਨ ਅਗਸਤ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਆਧਾਰ ਤੇ ਉਹਨਾਂ ਨੇ ਇੱਕ ਜੋਰਾ ਸਿੰਘ ਆ ਤੇ ਇੱਕ ਉਹਦਾ ਸਾਥੀ ਦੋਨੋਂ ਟੁਹਾਨਾ ਦੇ ਰਹਿਣੇ ਵਾਲੇ ਸੀ ਹਰਿਆਣੇ ਦੇ ਉਹਨਾਂ ਨੂੰ 60 ਗ੍ਰਾਮ ਹੀਰੋਨ ਸਹਿਤ ਗ੍ਰਿਫਤਾਰ ਕਰਿਆ ਤੇ ਬਾਕੀ ਇੱਕ ਹੋਰ ਬੰਦਾ ਸੀ ਨਾਮ ਜਿੱਦ ਕਰਾਇਆ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਉਹ ਹਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਉਹਨੂੰ ਰੈਸਟ ਕਰਨ ਤੋਂ ਬਾਅਦ ਅਸੀਂ ਡਿਸਕਲੋਜ਼ ਕਰਾਂਗੇ ਤੇ ਇੱਥੇ ਕਿੱਥੇ ਰਹਿੰਦੇ ਸਨ ਇਹ ਮਤਲਬ ਠਹਿਰ ਕਿੱਥੇ ਬਣਾਇਆ ਸੀ ਸੈਕਟਰ 71 ਮਹੌਲੂਕੇ ਰਹਿੰਦੇ ਸੀ ਉੱਥੇ ਵੀ ਸੁਣਿਆ ਇਹਨਾਂ ਨੇ ਮਕਾਮ ਕੋ ਦੱਬਿਆ ਸੀ ਇਸ ਤਰ੍ਹਾਂ ਦੀ ਐਂਬੀਕਲ ਆਈਏ ਸੁਣਦੇ ਵਿੱਚ ਪਰ ਹਜੇ ਤਫ਼ਤੀਸ਼ ਜਾਰੀ ਹੈ ਉਹਦੇ ਬਾਰੇ ਤੇ ਹੁਣ ਇਹਨਾਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਲੈ ਕੇ ਕੀ ਕੀ ਮਿਕੜੀਆਂ ਜਿਹੜੀਆਂ ਜੋੜੀਆਂ ਇਹਨੂੰ ਤਾਂ 2 ਦਿਨ ਦਾ ਰਿਮਾਂਡ ਤੇ ਸੀ ਸਾਡੇ ਕੋਲ ਜੀ ਤੇ ਇਹਨਾਂ ਨੂੰ ਜੁਡੀਸ਼ਨ ਭੇਜ ਦਿੱਤਾ ਗਿਆ ਜੀ ਸਰ ਇਹ ਕਿੰਨੇ ਕੁ ਪੜੇ ਲਿਖੇ ਨੇ ਜੀ ਤੇ ਅੱਗੇ ਹੋਰ ਕਿੰਨੇ ਬੰਦਿਆਂ ਨੂੰ ਜਿਨ੍ਹਾਂ ਨੂੰ ਸਪ ਅ ਡੇਟੇਨ ਕੀਤਾ ਸੀ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਬੈਕਵਰਡ ਲਿੰਕ ਦੇ ਵਿੱਚ ਇੱਕ ਬੰਦੇ ਨੂੰ ਨਾਮਜ਼ਦ ਕਰਤਾ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਸਰ ਇਹ ਜਿਹੜਾ ਨਾਕਾਬੰਦੀ ਹੈ ਕਿੰਨੇ ਤੋਂ ਕਿੰਨੇ ਰੱਖੀ ਗਈ ਆ ਇਹ 5 ਤੋਂ 8 ਹੋਈ ਸੀ ਜੀ ਤੇ 8 ਵਜੇ ਤੱਕ ਆਈ ਨਾ ਸਰ ਇੱਕ ਉਹ ਅਪੀਲ ਕਰਨਾ ਚਾਹੁੰਦਾ ਹਾਂ ਕਿਉਂਕਿ ਮੈਲਾਵਾ ਜਿਹੜੀਆਂ ਹੈਲਮਟ ਨਹੀਂ ਪਾਉਂਦੀਆਂ ਵੀ ਮਤਲਬ ਉਸ ਨੂੰ ਲੈ ਕੇ ਕੀ ਮੈਸੇਜ ਹੈ ਤੁਹਾਡਾ ਉਹਨਾਂ ਨੂੰ ਇਹੀ ਹੈ ਕਿ ਆਪਣੀ ਸੇਫਟੀ ਲਈ ਉਹ ਹੈਲਮਟ ਪਾਉਣ ਕਿਉਂਕਿ ਹੈਲਮਟ ਤਾਂ ਸਾਡੀ ਜ਼ਿੰਦਗੀ ਬਚਾ ਸਕਦਾ ਹੈ ਇਸ ਤੋਂ ਇਲਾਵਾ ਤਾਂ ਹੋਰ ਕੀ ਨਸਕੀ ਥੈਂਕ ਯੂ ਸਭ ਠਾਣਾ ਮਟੌਰ ਵੱਲੋਂ ਜਿਹੜੀ ਨਾਕੇਬੰਦੀ ਕੀਤੀ ਹੈ ਕਿਉਂ ਕੀਤੀ ਹੈ ਕੀ ਹਦਾਇਤਾਂ ਨੇ ਮਾਨਜੋ ਸੀਨੀਅਰ ਕਪਤਾਨ ਜਿਲ੍ਹਾ ਐਸਐਸ ਨਗਰ ਵੱਲੋਂ ਅੱਜ ਸਪੈਸ਼ਲ ਨਾਕਾਬੰਦੀ ਕਰਾਈ ਗਈ ਹੈ ਜੀ ਸਪੈਸ਼ਲੀ ਸਾਨੂੰ ਦੋ ਵੀਕਲ ਜਿਹੜੇ ਉਹਨਾਂ ਨੂੰ ਚੈੱਕ ਕਰਨ ਲਈ ਸਾਨੂੰ ਹਦਾਇਤ ਕੀਤੀ ਗਈ ਹੈ ਖੁੱਲੜਵਾਜਾਂ ਨੂੰ ਰੋਕਣ ਲਈ ਤੇ ਜਿਹੜੇ ਬਿਨਾ ਨੰਬਰ ਪਲੇਟਾਂ ਤੋਂ ਜਾਂ ਪਟਾਕੇ ਵਾਜ ਜਿਹੜੇ ਤੁਰੇ ਫਿਰਦੇ ਨੇ ਉਹਨਾਂ ਨੂੰ ਨਕੀਲ ਕਸਣ ਲਈ ਸਾਡੀ ਇੱਥੇ ਸਪੈਸ਼ਲ ਨਾਕਾਬੰਦੀ ਕਿਸ ਤਰ੍ਹਾਂ ਦੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਕੀ ਸਪੈਸ਼ਲ ਮੈਂ ਤਾਂ ਦੋ ਜਿਹੜੇ ਟੂ ਵੀਲਰ ਨੇ ਉਹਨਾਂ ਨੂੰ ਚੈੱਕ ਰਿਆ ਜਾ ਰਿਹਾ ਜੀ ਖੁੱਲੜਵਾਜਾਂ ਨੂੰ ਚੈ ਤਹਰਾ ਪਜੜਾ ਤੁਸੀਂ ਕੱਲ ਇੱਕ ਮਤਲਬ ਨਸ਼ਾ ਤਸਕਰ ਵੀ ਪੜਿਆ ਉਹ ਦੱਸੋਗੇ ਇਹਦੇ ਬਾਰੇ ਵੀ ਕਿਹੜਾ ਉਹ ਨਸ਼ਾ ਤਸਕਰ ਸੀ ਕਿੰਨੇ ਗ੍ਰਾਮ ਹਿਰੋਇਨ ਪੜੀ ਹੋ ਤੁਸੀਂ ਅਸੀਂ ਕੱਲ ਸਾਡੇ ਏਐਸਏ ਕੇਸਰ ਸਿੰਘ ਨੇ ਜੀ ਦੌਰਾਨੇ ਗਸ਼ਤ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਆਧਾਰ ਤੇ ਉਹਨਾਂ ਨੇ ਇੱਕ ਜੋਰਾ ਸਿੰਘ ਆ ਤੇ ਇੱਕ ਉਹਦਾ ਸਾਥੀ ਦੋਨੋਂ ਟੋਹਾਣਾ ਦੇ ਰਹਿਣੇ ਵਾਲੇ ਸੀ ਹਰਿਆਣੇ ਦੇ ਉਹਨਾਂ ਨੂੰ 60 ਗ੍ਰਾਮ ਹਿਰੋਇਨ ਸਹਿਤ ਗ੍ਰਿਫਤਾਰ ਕਰਿਆ ਤੇ ਬਾਕੀ ਇੱਕ ਹੋਰ ਬੰਦਾ ਅਸੀਂ ਨਾਮਜ਼ਦ ਕਰਾਇਆ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਉਹ ਹਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਉਹਨੂੰ ਅਰੈਸਟ ਕਰਨ ਤੋਂ ਬਾਅਦ ਅਸੀਂ ਡਿਸਕਲੋਜ਼ ਕਰਾਂਗੇ ਤੇ ਇੱਥੇ ਕਿੱਥੇ ਰਹਿੰਦੇ ਸਨ ਇਹ ਮਤਲਬ ਠਹਿਰ ਕਿੱਥੇ ਬਣਾਇਆ ਸੀ ਸੈਕਟਰ 71 ਮੋਹਲੇ ਵਗੇ ਰਹਿੰਦੇ ਸੀ ਉਹਦੇ ਉੱਥੇ ਵੀ ਸੁਣਿਆ ਇਹਨਾਂ ਨੇ ਮਕਾਨ ਕੋ ਦੱਬਿਆ ਸੀ ਇਸ ਤਰ੍ਹਾਂ ਦੀ ਐਮੈਡੀਕਲ ਆਈਏ ਸੌਣ ਦੇ ਵਿੱਚ ਪਰ ਹਜੇ ਤਫਤੀਸ਼ ਜਾਰੀ ਹੈ ਉਹਦੇ ਉੱਪਰ ਤੇ ਹੁਣ ਇਹਨਾਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਲੈ ਕੇ ਕੀ ਕਿਵੇਂ ਕੜੀਆਂ ਜਣੀਆਂ ਜੋੜੀਆਂ ਇਹਨਾਂ ਨੂੰ ਤਾਂ 2 ਦਿਨ ਦੇ ਰਿਮਾਂਡ ਤੇ ਸੀ ਸਾਡੇ ਕੋਲ ਜੀ ਤੇ ਇਹਨਾਂ ਨੂੰ ਜੁਡੀਸ਼ਨ ਭੇਜ ਦਿੱਤਾ ਗਿਆ ਜੀ ਸਰ ਇਹ ਕਿੰਨੇ ਕੁ ਪੜੇ ਲਿਖੇ ਨੇ ਜੀ ਇਹ ਅੱਗੇ ਹੋਰ ਕਿੰਨੇ ਬੰਦਿਆਂ ਨੂੰ ਅ ਡਿਟੇਨ ਕੀਤਾ ਸੀ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਬੈਕਵਰਡ ਲਿੰਕ ਦੇ ਵਿੱਚ ਇੱਕ ਬੰਦੇ ਨੂੰ ਨਾਮਜ਼ਦ ਕਰਤਾ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਸਰ ਇਹ ਜਿਹੜਾ ਨਾਕਾਬੰਦੀ ਹੈ ਕਿੰਨੇ ਤੋਂ ਕਿੰਨੇ ਰਕੀ ਹੈ ਇਹ 5 ਤੋਂ 8 ਹੋਈ ਸੀ ਜੀ ਤੇ 8 ਵਜੇ ਤੱਕ ਆ ਜੀ ਨਾ ਸਰ ਕਿਉਂਕਿ ਅਪੀਲ ਕਰਨਾ ਚਾਹੁੰਦਾ ਹਾਂ ਕਿਉਂਕਿ ਮੇਲਾਵਾ ਜਿਹੜੀਆਂ ਹੈਲਮਟ ਨਹੀਂ ਪੰਧੀਆਂ ਵੀ ਮਤਲਬ ਉਸ ਨੂੰ ਇੱਕ ਕੀ ਮੈਸੇਜ ਹੈ ਤੁਹਾਡਾ ਉਹਨਾਂ ਨੂੰ ਇਹੀ ਹੈ ਕਿ ਆਪਣੀ ਸੇਫਟੀ ਲਈ ਹੈਲਮਟ ਪਾਉਣ ਕਿਉਂਕਿ ਹੈਲਮਟ ਦਾ ਸਾਡੀ ਜ਼ਿੰਦਗੀ ਬਚਾ ਸਕਦਾ ਹੈ ਇਸ ਤੋਂ ਇਲਾਵਾ ਤਾਂ ਹੋਰ ਕੀ ਹੋਣਾ ਸੀ ਥੈਂਕ ਯੂ ਜੀ ਸਭ ਥਾਣਾ ਮਟੌਰ ਵੱਲੋਂ ਜਿਹੜੀ ਨਾਕੇਬੰਦੀ ਕੀਤੀ ਹੈ ਕਿਉਂ ਕੀਤੀ ਹੈ ਕੀ ਹਦਾਇਤਾਂ ਨੇ ਤੇ ਮਾਨਯੋਗ ਸੀਨੀਅਰ ਕਪਤਾਨ ਜ਼ਿਲ੍ਹਾ ਐਸਐਸ ਨਗਰ ਵੱਲੋਂ ਅੱਜ ਸਪੈਸ਼ਲ ਨਾਕਾਵਾਂ ਦੀ ਕਰਾਈ ਗਈ ਹੈ ਜੀ ਸਪੈਸ਼ਲੀ ਸਾਨੂੰ ਦੋ ਵੀਕਲ ਜਿਹੜੇ ਉਹਨਾਂ ਨੂੰ ਚੈੱਕ ਕਰਨ ਲਈ ਸਾਨੂੰ ਹਦਾਇਤ ਕੀਤੀ ਗਈ ਹੈ ਖੁੱਲੜਵਾਜਾਂ ਨੂੰ ਰੋਕਣ ਲਈ ਤੇ ਜਿਹੜੇ ਬਿਨਾ ਨੰਬਰ ਪਲੇਟਾਂ ਤੋਂ ਜਾਂ ਪਟਾਕੇਵਾਜ ਜਿਹੜੇ ਤੁਰੇ ਫਿਰਦੇ ਨੇ ਉਹਨਾਂ ਨੂੰ ਨਕੇਲ ਕਸਣ ਲਈ ਸਾਡੀ ਇੱਥੇ ਸਪੈਸ਼ਲ ਨਾਕਾਵਾਂ ਚੱਲ ਰਹੀ ਹੈ ਕਿਸ ਤਰ੍ਹਾਂ ਦੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਕੀ ਕਾਸ਼ੇ ਬਣ ਮੈਂ ਤਾਂ ਦੋ ਜਿਹੜੇ ਟੂ ਵੀਲਰ ਨੇ ਉਹਨਾਂ ਨੂੰ ਚੈੱਕ ਰਿਆ ਜਾ ਰਿਹਾ ਜੀ ਖੁੱ ਸਰ ਪਜੜਾ ਤੁਸੀਂ ਕੱਲ ਇੱਕ ਮਤਲਬ ਨਸ਼ਾ ਤਸਕਰ ਵੀ ਪੜਿਆ ਬਾ ਉਹ ਦੱਸੋਗੇ ਇਹਦੇ ਬਾਰੇ ਵੀ ਕਿਹੜਾ ਉਹ ਨਸ਼ਾ ਤਸਕਰ ਸੀ ਕਿੰਨੇ ਗ੍ਰਾਮ ਹੀਰੋਇਨ ਪੜੀ ਹੋ ਤੁਸੀਂ ਅਸੀਂ ਕੱਲ ਸਾਡੇ ਏਐਸਏ ਕੇਸਰ ਸਿੰਘ ਨੇ ਜੀ ਦੌਰਾਨੇ ਅਗਸਤ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਆਧਾਰ ਤੇ ਉਹਨਾਂ ਨੇ ਇੱਕ ਜੋਰਾ ਸਿੰਘ ਆ ਤੇ ਇੱਕ ਉਹਦਾ ਸਾਥੀ ਦੋਨੋਂ ਟੋਹਾਣਾ ਦੇ ਰਹਿਣੇ ਵਾਲੇ ਸੀ ਹਰਿਆਣੇ ਦੇ ਉਹਨਾਂ ਨੂੰ 60 ਗ੍ਰਾਮ ਹੀਰੋਨ ਸਹਿਤ ਗ੍ਰਿਫਤਾਰ ਕਰਿਆ ਤੇ ਬਾਕੀ ਇੱਕ ਹੋਰ ਬੰਦਾ ਅਸੀਂ ਨਾਮਜ਼ਦ ਕਰਾਇਆ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਉਹ ਹਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਉਹਨੂੰ ਰੈਸਟ ਕਰਨ ਤੋਂ ਬਾਅਦ ਅਸੀਂ ਡਿਸਕਲੋਜ਼ ਕਰਾਂਗੇ ਤੇ ਇੱਥੇ ਕਿੱਥੇ ਰਹਿੰਦੇ ਸਨ ਇਹ ਮਤਲਬ ਠਹਿਰ ਕਿੱਥੇ ਬਣਾਏ ਸੀ ਸੈਕਟਰ 71 ਮੋਹਲੋਂ ਵੀ ਰਹਿੰਦੇ ਸੀ ਜੀ ਉੱਥੇ ਵੀ ਸੁਣਿਆ ਇਹਨਾਂ ਨੇ ਮਕਾਨ ਕੋ ਦੱਬਿਆ ਸੀ ਇਸ ਤਰ੍ਹਾਂ ਦੀ ਅਮੈਡੀਕਲ ਆਈਏ ਸੁਣਦੇ ਵਿੱਚ ਪਰ ਹਜੇ ਤਫ਼ਤੀਸ਼ ਜਾਰੀ ਹੈ ਉਹਦੇ ਬਾਰੇ ਤੇ ਹੁਣ ਇਹਨਾਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਲੈ ਕੇ ਕੀ ਕਿਵੇਂ ਕੜੀਆਂ ਜਣੀਆਂ ਜੋੜੀਆਂ ਇਹਨੂੰ ਤਾਂ 2 ਦਿਨ ਦੇ ਰਿਮਾਂਡ ਤੇ ਸੀ ਸਾਡੇ ਕੋਲ ਜੀ ਤੇ ਇਹਨੂੰ ਹਿਜਿਸ਼ਨ ਭੇਜ ਦਿੱਤਾ ਗਿਆ ਜੀ ਸਰ ਇਹ ਕਿੰਨੇ ਕੁ ਪੜੇ ਲਿਖੇ ਨੇ ਜੀ ਤੇ ਅੱਗੇ ਹੋਰ ਕਿੰਨੇ ਬੰਦਿਆਂ ਨੂੰ ਜਿਨ੍ਹਾਂ ਨੂੰ ਸਪਲ ਅ ਡੇਟੇਨ ਕੀਤਾ ਸੀ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਬੈਕਵਰਡ ਲਿੰਕ ਦੇ ਵਿੱਚ ਇੱਕ ਬੰਦੇ ਨੂੰ ਨਾਮਜ਼ਦ ਕਰਤਾ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਸਰ ਇਹ ਜਿਹੜਾ ਨਾਕਾਬੰਦੀ ਹੈ ਕਿੰਨੇ ਲੋਕ ਨੇ ਰੱਖੀ ਆ ਇਹ 5 ਤੋਂ 8 ਹੋਈ ਸੀ ਜੀ ਤੇ 8 ਵਜੇ ਤੱਕ ਆਈ ਨਾ ਸਾਬ ਇੱਕ ਉਹ ਕੀ ਅਪੀਲ ਕਰਨਾ ਚਾਹੁੰਦਾ ਹੋਵੇ ਕਿਉਂਕਿ ਮੈਲਾਵਾ ਜਿਹੜੀਆਂ ਹੈਲਮਟ ਨਹੀਂ ਪੰਧੀਆਂ ਵੀ ਮਤਲਬ ਉਸ ਨੂੰ ਇਹ ਕੀ ਮੈਸੇਜ ਹੈ ਤੁਹਾਡਾ ਉਹਨਾਂ ਨੂੰ ਇਹੀ ਹੈ ਕਿ ਆਪਣੀ ਸੇਫਟੀ ਲਈ ਉਹ ਹੈਲਮਟ ਪਾਉਣ ਕਿਉਂਕਿ ਹੈਲਮਟ ਤਾਂ ਸਾਡੀ ਜ਼ਿੰਦਗੀ ਬਚਾ ਸਕਦਾ ਹੈ ਇਸ ਤੋਂ ਇਲਾਵਾ ਤੌਰ ਕੀ ਨਾ ਸਹੀ ਥੈਂਕ ਯੂ ਜੀ